ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਟਿੰਡੋ ਦੀ ਸਬਜ਼ੀ। ਪਹਿਲਾਂ ਆਪਾਂ ਟਿੰਡੋ ਨੂੰ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਸੁਕਾ ਲਿਆ। ਹੁਣ ਆਪਾਂ ਇਹਨੂੰ ਕੱਟਾਂਗੇ। ਇਸ ਤਰੀਕੇ ਆਪਾਂ ਸਾਰੀ ਟਿੰਡੋ ਕੱਟ ਲਾਂਗੇ। ਆਪਾਂ ਸਾਰੀ ਟਿੰਡੋ ਕੱਟ ਲਈ। ਟਿੰਡੋ ਨਾ ਜ਼ਿਆਦਾ ਮੋਟੀ ਨਾ ਜ਼ਿਆਦਾ ਪਤਲੀ ਕੱਟਣੀ ਆ, ਇੱਕੋ ਸਾਈਜ਼ 'ਚ ਕੱਟੀ ਆ। ਆਪਾਂ ਪੰਜ ਸੌ ਗ੍ਰਾਮ ਟਿੰਡੋ ਲੈਤੀ ਆ, ਸੌ ਗ੍ਰਾਮ ਲੈਤਾ ਪਿਆਜ਼, ਅੱਠ ਦਸ ਕਲੀਆਂ ਲਸਣ ਦੀ ਆ, ਇੰਨਾ ਸਾਰਾ ਅਦਰਕ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਲੈ ਸਕਦੇ ਹੋ, ਟੇਸਟ ਦੇ ਹਿਸਾਬ ਨਾਲ। ਆਪਾਂ ਲਸਣ, ਪਿਆਜ਼ ਤੇ ਅਦਰਕ ਸਾਰੀਆਂ ਚੀਜ਼ਾਂ ਨੂੰ ਕੱਟ ਲਿਆ। ਹੁਣ ਲਾਵਾਂਗੇ ਆਪਾਂ ਤੜਕਾ। ਆਪਣੀ ਕੜਾਹੀ ਹੋ ਗਈ ਗਰਮ। ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੜਛੀ ਨਾਰੀਅਲ ਦਾ ਤੇਲ, ਕਿਉਂਕਿ ਸੁੱਕੀ ਸਬਜ਼ੀ 'ਚ ਥੋੜ੍ਹਾ ਜਿਹਾ ਤੇਲ ਦੂਸਰੀ ਸਬਜ਼ੀ ਦੇ ਮੁਕਾਬਲੇ ਵੱਧ ਪੈਂਦਾ। ਆਪਣਾ ਤੇਲ ਗਰਮ ਹੋ ਗਿਆ। ਸਭ ਤੋਂ ਪਹਿਲਾਂ ਪਾਵਾਂ ਪਾਵਾਂਗੇ ਆਪਾਂ ਇਹਦੇ ਵਿੱਚ ਲਸਣ। ਤਿੰਨ ਚਾਰ ਮਿੰਟ ਬਾਅਦ ਪਾਵਾਂਗੇ ਅਦਰਕ।
ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਦਾ ਹਲਕਾ ਜਿਹਾ ਕਲਰ ਪਿੰਕਿਸ਼ ਹੋ ਗਿਆ, ਥੋੜਾ ਕੁ ਕਲਰ ਚੇਂਜ ਹੋ ਗਿਆ। ਆਪਾਂ ਪੂਰਾ ਨਹੀਂ ਭੁੰਨਣਾ। ਹੁਣ ਪਾਵਾਂਗੇ ਇਹਦੇ ਵਿੱਚ ਟਿੰਡੋ। ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਗਲਾਸੀ ਪਾਣੀ। ਆਪਾਂ ਹੁਣ ਸਬਜ਼ੀ ਨੂੰ ਢੱਕ ਦਾਂਗੇ ਤਾਂ ਕਿ ਆਪਣੀ ਜਿਹੜੀ ਟਿੰਡੋ ਚੰਗੀ ਤਰ੍ਹਾਂ ਸੌਫਟ ਹੋ ਜਾਏ। ਆਪਾਂ ਸੱਤ ਅੱਠ ਮਿੰਟ ਬਾਅਦ ਢੱਕਣ ਚੱਕ ਕੇ ਦੇਖਾਂਗੇ। ਆਪਣੀ ਸਬਜ਼ੀ ਹਜੇ ਵੀ ਥੋੜੀ ਹਾਰਡ ਹੈ। ਇਹਦੇ ਵਿੱਚ ਆਪਾਂ ਅੱਧੀ ਗਲਾਸੀ ਪਾਣੀ ਹੋਰ ਪਾਵਾਂਗੇ। ਕਦੇ ਵੀ ਇਕੱਠਾ ਪਾਣੀ ਨਾ ਪਾਓ, ਉਹਦੇ ਨਾਲ ਸਬਜ਼ੀ ਉਬਲੀ ਬਣ ਜਾਂਦੀ ਆ, ਟੇਸਟ ਨਹੀਂ ਵਧੀਆ ਬਣਦਾ। ਥੋੜਾ ਥੋੜਾ ਪਾਣੀ ਪਾ ਕੇ ਬਣਾਉਣੀ ਚਾਹੀਦੀ ਆ, ਕਿਉਂਕਿ ਇਹ ਟਿੰਡੋ ਆਪਾਂ ਮਾਰਕੀਟ 'ਚੋਂ ਲੈਤੀ ਸੀ, ਪਤਾ ਨਹੀਂ ਕਿੰਨੇ ਦਿਨ ਦੀ ਹੋਣੀ ਮਾਰਕੀਟ 'ਚ, ਤਿੰਨ ਦਿਨ ਦੀ ਕਿ ਦੋ ਦਿਨ ਦੀ। ਆਪਾਂ ਦੁਬਾਰਾ ਤੋਂ ਫੇਰ ਢੱਕ ਦਾਂਗੇ। ਹੁਣ ਆਪਾਂ ਨੂੰ ਸੱਤ ਅੱਠ ਮਿੰਟ ਫੇਰ ਹੋ ਗਏ।
ਇੱਕ ਚਮਚ ਨਮਕ, ਇੱਕ ਚਮਚ ਥੋੜ੍ਹਾ ਜਿਹਾ ਘੱਟ ਹਲਦੀ। ਆਪਾਂ ਨੂੰ ਥੋੜ੍ਹੀ ਜਿਹੀ ਸਬਜ਼ੀ ਬਿਨਾਂ ਮਿਰਚ ਤੋਂ ਚਾਹੀਦੀ ਸੀ। ਆਪਾਂ ਪੰਜ ਚੌਥਾਈ ਚਮਚ ਪਾਵਾਂਗੇ ਲਾਲ ਮਿਰਚ, ਪੰਜ ਚੌਥਾਈ ਚਮਚ ਪਾਵਾਂਗੇ ਗਰਮ ਮਸਾਲਾ। ਆਪਾਂ ਨਾ ਸਿਮ ਤੇ ਪੰਜ ਤੋਂ ਸੱਤ ਮਿੰਟ ਪਕਾਵਾਂਗੇ ਤਾਂ ਕਿ ਆਪਣੀ ਜਿਹੜੀ ਮਿਰਚ ਆ ਉਹ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਰਚ ਜਾਵੇ। ਆਪਾਂ ਹਲਕਾ ਜਿਹਾ ਢੱਕ ਕੇ ਸਿਮ ਤੇ ਪਕਾਵਾਂਗੇ। ਲਓ ਜੀ, ਸੱਤ ਅੱਠ ਮਿੰਟ ਹੋ ਗਏ। ਤਕਰੀਬਨ ਆਪਾਂ ਨੂੰ ਪੈਂਤੀ ਤੋਂ ਚਾਲੀ ਮਿੰਟ ਲੱਗ ਗਏ ਸਬਜ਼ੀ ਬਣਾਉਣ ਨੂੰ। ਸਬਜ਼ੀ ਆਪਣੇ ਘਿਓ ਛੱਡ ਗਈ ਚੰਗੀ ਤਰ੍ਹਾਂ, ਸਬਜ਼ੀ ਬਣ ਗਈ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਪਲੀਜ਼। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।